ਸੁਰੇ ਸਿੰਘ ਖਾਲਸਾ ਸੰਗਤ ਜੀ ਆਪ ਜੀ ਕੇ ਚਰਨ ਜੇ ਮਾਫੀ ਮੰਗਣਾ ਚਾਹੁੰਦਾ ਹੈ ਕਿ ਸੁਰੇ ਸਿੰਘ ਕੇ ਗਲਤੀ ਬੜੇ ਗਲਤੀ ਪਤਾ ਕਿਵੇਂ ਹੁਆ ਗਲਤੀ ਮੈਂ ਫੂੰਚੇ ਗੱਲਾਂ ਪੈਸਾ ਦਾ ਗੱਲ ਕਰ ਗਿਆ ਚਲੋ ਮੈਨੂੰ ਕੰਤਾਇਆ ਗਿਆ ਮੈਂ ਸੋਚਿਆ ਨਹੀਂ ਸਮਝਿਆ ਅੱਗੇ ਵੀ ਮੈਂ ਫੋਨਾਂ 'ਚ ਬਹੁਤ ਦੇਰ ਦੇਰ ਤੱਕ ਸੰਗਤ ਨਾਲ ਮੈਂ ਫੋਨ 'ਚ ਗੱਲ ਕਰਦਾ ਹੁੰਦਾ ਜੇ ਨਹੀਂ ਵੀ ਫੋਨ 'ਚ ਖੁੰਦਾ ਤਾਂ ਦੁਬਾਰਾ ਮੈਂ ਲੌਟਾ ਦਿੰਦਾ ਹੁੰਦਾ ਫੋਨ ਹਰੇਕ ਸੰਗਤ ਨੂੰ ਦੁਬਾਰਾ ਲੌਟਾਉਂਦਾ ਹੁੰਦਾ ਕਿਸੇ ਦਾ ਨਹੀਂ ਮੈਂ ਮਾਨਾ ਨਹੀਂ ਕਰਿਆ ਨਾ ਕਿਸੇ ਦਾ ਫੋਨ ਮੈਂ ਕਦੇ ਨਹੀਂ ਕਦੇ ਵੀ ਨਾ ਮੈਂ ਨਹੀਂ ਚੱਕਿਆ ਚੱਕਿਆ ਸਾਰੇ ਸੰਗਤ ਦੇ ਚੱਕਿਆ ਮੈਂ ਟੋਟਲ ਫੋਨ ਆਉਂਦਾ ਰਹਾ ਪਚਾਸੋ ਫੂਨ ਦਿਹਾੜੀ ਮੇ ਆ ਜਾਂਦੇ ਆ ਹਜ਼ਾਰੋ ਵਾਰ ਆ ਜਾਂਦੇ ਲੋਟਾ ਮੈਂ ਸਭ ਨੂੰ ਚੱਕ ਚੱਕ ਕੇ ਦੇਖਦਾ ਸੁਣਦਾ ਨਹੀਂ ਚੱਕੋਂਦਾ ਕੱਟ ਹੀ ਜਾਂਦਾ ਮੈਂ ਕਰ ਦਿੰਨਾ ਜਦ ਲਾਈਫ ਮੇ ਜੁੜਿਆ ਹੁੰਦਾ ਜਦ ਵੀ ਫੂਨ ਆਉਂਦੇ ਆ ਬਹੁਤ ਤਾਂ ਦੇਖੋ ਸੰਗਤ ਜੀ ਇੱਕ ਪਾਸੇ ਗੱਲ ਧਰਮ ਦਾ ਇੱਕ ਪਾਸੇ ਗੱਲ ਬੀਓ ਬਦਾਉਣ ਦਾ ਕਿਵੇਂ ਚਲਾਕੀ ਵਰਤਿਆ ਉਹ ਬੰਦਾ ਉਹ ਆਪਣਾ ਸੋਚਿਆ ਕਿ ਹੁਣ ਮੈਂ ਇੰਟਰਵਿਊ ਲੈਣੇ ਜਾਊਂਗਾ ਤਾਂ ਖਾਲਸਾ ਜੀ ਨੇ ਤਾਂ ਪੈਸਾ ਦਾ ਗੱਲ ਕਰੂਗਾ ਪੈਸਾ ਦੇਣਾ ਪਰਨਾ ਚਾਹੀਏ ਥੋੜਾ ਬਹੁਤ ਦੇਣੀ ਪਰਨਾ ਐਸੇ ਵਧੀਆ ਇਹਨੂੰ ਬਦਲਾਮ ਕਰਕੇ ਮੈਂ ਆਪਣੇ ਬੱਚੇ ਪਾਲਨੇ ਮੈਂ ਕਹਨਾ ਬਹੁਤ ਸ਼ਾਬਾਸ਼ ਤੇਰਾ ਤੇਰੇ ਜੈਸਾ ਦੁਨੀਆ ਮੇ ਹੋਣਾ ਚਾਹੀਦਾ ਕਿਉਂਕਿ ਦੂਏ ਨੂੰ ਬਦਲਾਮ ਕਰਕੇ ਆਪਣੇ ਬੱਚੇ ਕੇ ਟੇਡ ਪੜੀ ਜਾਵੇ ਬਹੁਤ ਧੰਨਵਾਦ ਵੀਰ ਜੀ बहुत धन्यवाद कि बिना साबुन से कपड़ा मैल उतरे जाए तो पैसा ज लगा जरूरत है धोबी कपड़ा फायदे नहीं ये तेरे वर के कोई मेरा वीर होर भी मिल जावे इमे बदलाम करता रहे दुनिया से गाल कटा रहे मेरा पाप मेरा मैल तो तो हो जावे तो मैं बहुत शुक्र गुजारदा ਦੇ ਅੱਜ ਤਰਮਾ ਦਾ ਨਾਮ ਸੇ ਅਸੀਂ ਕੀਰਤਨ ਗਾਉਂਦੇ ਆ ਤਰਮ ਦੇ ਨਾਮ ਸੇ ਨਾਮ ਦਾ ਪ੍ਰਚਾਰ ਕਰਦੇ ਆ ਤਾਂ ਅੱਜ ਸਾਨੂੰ ਲੋਕੀ ਬਦਲਾਮ ਕਰਿਆ ਜਾਂਦਾ ਤੇ ਰਾਗੀ ਪਾਠੀ ਕੀਰਤਨੀਆਂ ਦੁਆਨ ਗਾਉਣ ਵਾਲਾ ਉਹਨਾਂ ਨੂੰ ਤੁਸੀਂ ਜਾ ਕੇ ਰੋਕੂਗਾ ਕਿ ਹਾਂ ਇੱਥੇ ਗੁਰੂ ਦਾ ਗੱਲ ਚੱਲਦਾ ਤੂੰ ਵੇਖ ਜੀ ਪੈਸਾ ਕਾਦੇ ਪਵੋ ਨਾ ਫਿਰ ਗੱਲਾਂ ਚ ਜਿਹੜੇ ਗੱਲੇ ਲੱਗਿਆ ਹੈ ਗੁਰਦੁਆਰੇ ਚ ਉਹਨਾਂ ਨੂੰ ਵੀ ਰੋਕੋ ਬੰਦ ਕਰੋ ਉਹ ਗੱਲਾਂ ਜੇ ਪੈਸਾ ਨਾ ਗਿਰੇ ਗੁਰੂ ਕੇ ਗੱਲ ਕਰਨਾ ਤਾਂ ਉਥੇ ਪੈਸਾ ਲੈ ਕੇ ਕਿਉਂ ਜਾਂਦੇ ਆ ਕਾਦੇ ਲੈ ਕੇ ਜਾਂਦੇ ਆ ਇਹ ਪੁੱਛਦੇ ਤੁਸੀਂ ਨੂੰ ਪੈਸਾ ਕਿਉਂ ਲੈ ਕੇ ਜਾਂਦੇ ਆ ਤੁਸੀਂ ਉਥੇ ਜੇ ਗੁਰੂ ਕੇ ਗੱਲੇ ਕਰਨਾ ਤਾਂ ਪੈਸਾ ਲੈ ਕੇ ਨਾ ਜਾਓ ਉਥੇ ਕਾਦੇ ਦਾਸਾਂ ਬੀਹਾਂ ਦਾ ਨੋਟ ਲੈ ਕੇ ਜਾਂਦੇ ਜੇੰਬਾ ਚ ਕਦੇ ਕੀਰਤਨੀਆਂ ਨੂੰ ਪਉਣਾ ਗੁਰੂ ਘਰ ਤਾਂ ਪਉਣੀ ਪਉਣੀ ਹੈ ਕੀਰਤਨੀਆਂ ਨੂੰ ਕਾਦੇ ਪਾਉਂਦੇ ਤੁਸੀਂ ਉਹ ਤਾਂ ਗੁਰੂ ਦਾ ਕੀਰਤਨ ਕਹਿੰਦੇ ਆ ਦੇਖੋ ਵੀਰ ਜੀ ਉਹਨਾਂ ਦਾ ਵੀ ਬੱਚੇ ਹੈ ਉਹਨਾਂ ਦਾ ਵੀ ਬੱਚੇ ਨੇ ਰੋਟੀ ਖਾਣਾ ਮਿਹਨਤ ਦੇਣਾ ਪਰ ਉਹ ਬੱਚੇ ਕਿੱਥੇ ਸੇ ਪਾਲੂਗਾ ਕੀਰਤਨੀਆਂ ਜੇ ਕਰਨਾ ਤਾਂ ਗੁਰੂ ਦਾ ਗੱਲ ਮੈਂ ਹੋਰ ਕੌਣ ਕਿਸਾਨ ਥੋੜੀ ਦੇ ਦਊਗਾ ਪੈਸਾ ਮੈਨੂੰ ਗੁਰੂਏ ਸਾਹਿਬ ਦੇਊਗਾ ਕੋਈ ਬਹਾਨੇ ਸੇ ਕੋਈ ਹਿੱਲਾ ਤਾਂ ਕਰਦਾ ਹਾਂ ਕਿਰਪਾ ਦਾ ਕਰਦਾ ਹੈ जब गुरु साहब को बंदगी करता वो देने वाला हो मेहनत करता सारा दिहाड़ी बुलवाना इंटरव्यू लेना बैठा के मर्जी न कुर्सी पर मैक मुंह चिलाना जो कुछ बोलना हो, संगत के सामने हो, दिखार कर देना एक गला था चार बनौना उन्हें इंटरव्यू देना कि सौखा है खाला था बार है ਘੜਤੀ ਕੰਪਨੀ ਲੱਗ ਜਾਂਦਾ ਆਵਾਜ਼ ਕੋਈ ਗਲਤੀ ਕਰ ਜਾਵੇ। ਸਰੀਰ ਦੋ ਦਿਨ ਨਹੀਂ ਨੀਂਦ ਆਉਂਦੀ ਆ ਕਿ ਕਿਆ ਕਹ ਗਿਆ ਮੈਂ ਇੰਟਰਵਿਊ ਜੇ ਉਹਨੇ ਪਾ ਦੇਣਾ ਉਹਨੇ ਤਾਂ ਮਸਾਲਾ ਹ ਲੈਣਾ ਉਹਨੇ ਤਾਂ ਬੀਓ ਲੈਂਦਾ ਮਾਰੇ ਮਸਾਲਾ ਪੜ ਕੇ ਚਾਹੇ ਤੂੰ ਗਾਲ ਕੱਢੀ ਚਾਹੇ ਕੁਝ ਕਰਦੇ ਉਹਨੇ ਪਾ ਦੇਣਾ ਤੇਰਾ ਕਹਿਣਾ ਥੋੜੀ ਮੰਨਣਾ ਕਿੰਨਾ ਹੀ ਨਹੀਂ ਤੂੰ ਰੁਕੀਂ ਕੋਈ ਵੀ ਇੰਟਰਵਿਊ ਵਾਲਾ ਮੰਨੂਗਾ ਕਹਿਣਾ ਨਹੀਂ ਤਾਂ ਹਰੇਕ ਨਹੀਂ ਮੰਨਦਾ जिरे असली गल है जिरे से जे मसाला नहीं, नहीं पौना, मसाला तो होने नहीं पा जिरे गंदगी गल करूंगा मुंह ही जूंगा उन्हें मसाला पार के पा देना तो वही काम उन्हें मुंह से छेती छेतील गया अनपढ़ कि दस हजार ले अनपढ़ बांधा था संगा जी मुंह से निकल गया माफी मंगना चाहता मैं सारे संगा से परमात्मा से माफी मांगू اے گرو گو빈 سنگھ مہاراج کیسا امرت چھکایا مہاراج توسی اپنا پتر بنایا کہ لوکی مینوں گالا کرے سوریش سنگھ اڈی ایک دام آ جا گرو نانک جی تینو سوریش سنگھ سے وادار ہو دیکھ دام لوکی دے وی گالا گرو جی ਲੋਕੀ ਮਾਰੇ ਤਾਨਾ ਲੋਕੀ ਦੇਵੇ ਤਮਕੀ ਗੁਰੂ ਜੀ ਲੋਕੀ ਦੇਵੇ ਗਾਲਾ ਆ ਜਾ ਗੁਰੂ ਗੋਬਿੰਦ ਸਿੰਘਾ ਸੇਵਾ ਦਾ ਉਰੇ ਕਿਦਾਂ ਸੰਗਤਾਂ ਦਾ ਪੱਲਾ ਫੇਰ ਦੂ ਐ ਰਾਖੀ ਕੇ ਦਿਨ ਆਇਆ ਨੰਮੇ ਉਡੀਕਦਾ ਸਾਰੇ ਸੰਸਾਰ ਮੇਰਾ ਵੀਰਾ ਪਹਿਨਾ ਸਾਰੇ ਸੰਗ ਦਾ ਮੇਰਾ ਵੀਰਾ ਪਹਿਨਾ ਰਾਖੇ ਰਖ ਦਿਨ ਆਇਆ ਸਭ ਨਾਲ ਪਿਆਰ ਹੈ ਅੱਲਾ ਪਿਆਜੋ ਆਰਾਮ ਕਰੋ ਕੱਲ ਨੂੰ ਮਿਲਦੇ ਆ ਬਹੁਤ ਧੰਨਵਾਦ ਸ੍ਰੀ ਗੁਰੂ ਗੋਬਿੰਦ ਸਿੰਘ ਚੜ੍ਹਦੀ ਕਲਾ ਰੱਖੇ ਤੁਸੀਂ ਨੂੰ ਇਵੇਂ ਰਹਿਣਾ ਪਰਦਾ ਸਾਨੂੰ ਜ਼ਿੰਦਗੀ ਇਵੇਂ ਜ਼ਿੰਦਗੀ ਕਾਟ ਕੇ ਰਾਤ ਕਾਟ ਕੇ ਦਿਨ ਵਿੱਚ ਸੇਵਾ ਕਰਨਾ ਗੁਰੂ ਘਰ ਜਾ ਕੇ ਸੇਵਾ ਕਰਨਾ ਇਵੇਂ ਰਹਿਣਾ ਪਰਦਾ ਸੰਗਤ ਜੀ ਇਹਨਾਂ ਦਾ ਗੱਲਾਂ 'ਚ ਆਪਾਂ ਰੱਬ ਦੇ ਪ੍ਰਚਾਰ ਕਰਦੇ ਰੱਬ ਦੇ ਨਾਲ ਜੁੜੀਏ ਇਹ ਝੂਠੀ ਸੱਚਾ ਕੇ ਗੱਲਾਂ 'ਚ ਨਾ ਬਰੋ ਵਧੀਆ ਰੱਬ ਦੇ ਪ੍ਰਚਾਰ 'ਚ ਗੁਰੂ ਵਾਲਾ ਜੇ ਮੈਂ ਕੀਰਤਨ ਗਾ ਦਿੱਤਾ ਗੁਰੂ ਵਾਲਾ ਪ੍ਰਚਾਰ ਕਰ ਦਿੱਤਾ ਤਾਂ ਕੋਈ ਉਹ ਸੁਧਾਰਿਆ ਨਾ ਕਿਸੇ ਕੇ ਕਰਤਾ ਬਸ ਗਿਆ ਨਾ ਮੇਰੇ ਇੱਕ ਆਵਾਜ਼ ਸੇ ਕਿਸੇ ਦਾ ਕਰ ਬਸ ਗਿਆ ਬਹੁਤ ਧੰਨਵਾਦ